ਕਾਗਜ਼ ਵੀ ਨਹੀਂ ਲਏ ਮਿੱਤਰੋ, ਅੰਦਰ ਵੀ ਕਾਗਜ਼ ਹਜੇ।
350 ਘੰਟਾ ਚੱਲਿਆ ਹੋਇਆ ਜੀ ਰੀਜਨਲ, 1400 ਘੰਟਾ ਚੱਲਿਆ ਹੋਇਆ ਜੀ। ਇਹ ਦੋਨੇ ਟਰੈਕਟਰ ਪ੍ਰੀਤ ਨੇ ਜੀ।
60 49। ਹਾਂਜੀ, 60 49।
ਹਾਂਜੀ ਹਾਂ, ਟੌਪ ਮਾਡਲ ਨੇ, ਡਬਲ ਡਿਸਟ੍ਰੀਬਿਊਟਰ ਹੈ, 16 ਦੇ ਟਾਇਰਾਂ 'ਚ ਹੈ, 60 HP ਵਾਲੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਈਡ ਗੇਅਰ 'ਚ ਹੈ ਜੀ, ਉਹ ਸੈਂਟਰ ਗੇਅਰ ਹੈ, ਦੋਨੇ 2021 ਮਾਡਲ ਨੇਗੇ।
ਹਾਂਜੀ।
ਇਹ ਸਾਈਕਲ ਗੇਅਰ 'ਚ ਆ ਗਿਆ ਜੀ, 20 ਮਾਡਲ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ 3 ਸਪੀਡ 'ਚ ਆ ਗਿਆ ਜੀ, ਜਾਪਾਨ ਦੀ ਤਕਨੀਕ ਹੈ, ਚਾਰੇ ਟਾਇਰ ਨਾਲ ਦੇ ਆ।
ਹਾਂਜੀ। ਠੀਕ ਹੈ ਜੀ।
ਆਪਣੇ ਕੋਲੇ ਜਿੰਨੇ ਵੀ ਟਰੈਕਟਰ ਨੇ ਸਾਰਿਆਂ ਦੇ ਟਾਇਰ ਨਾਲ ਦੇ ਆ।
ਠੀਕ, ਨਾਲ ਦੇ ਨੇ ਟਾਇਰ।
2021 ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਾਲ ਦੇ ਟਾਇਰ ਨੇ, ਫਸਟ ਪਾਰਟੀ ਦੇ ਨਾਂ ਹੈਗਾ।
ਹਾਂਜੀ। ਠੀਕ ਹੈ ਜੀ।
ਇਹ 2022 ਮਾਡਲ ਹੈ ਜੀ, 900 ਘੰਟਾ ਚੱਲਿਆ ਹੋਇਆ।
ਹਾਂ,
ਇਹ 2021 ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਾਲ ਦੇ ਟਾਇਰ ਇਹਦੇ 85 ਪੈਸੇ ਨੇਗੇ, ਚੈੱਕ ਕਰਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਇਹ 5405 ਟੌਪ ਮਾਡਲ ਆ ਗਿਆ ਜੀ, ਐਡਜਸਟੇਬਲ ਹਿੱਸੇ 'ਚ ਆ ਗਿਆ, ਡਬਲ PTO ਆ ਗਈ।
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਹੰਡਿਆਏ ਦੇ ਵਿੱਚ ਆਇਆ ਜੱਗੀ ਬਾਬੇ ਕੋਲੇ, ਬਾਬਾ ਟਰੈਕਟਰ ਸੇਲ ਪਰਚੇਜ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਸਭ ਤੋਂ ਪਹਿਲਾਂ ਤੁਹਾਨੂੰ ਜੀ ਸਾਰਿਆਂ ਨੂੰ ਜੀ ਆਇਆਂ ਨੂੰ, ਜਿਹੜੇ ਬੰਦੇ ਵੀਡੀਓ ਦੇਖਦੇ ਆ ਉਹਨਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੰਨੇ ਕੁ ਟਰੈਕਟਰ ਨੇ ਜੀ ਆਪਣੇ ਕੋਲੇ ਅੱਜ?
ਹੁਕਮ। ਟਰੈਕਟਰ ਲਗਭਗ 20 ਨੇਗੇ।
20 ਨੇ।
ਹਾਂਜੀ, ਜਮਾ ਹਾਜ਼ਰ ਮਿਲੂ ਸਭ ਓਕੇ ਜੀ,
ਤੇ ਕਾਪੀ ਕਾਗਜ਼ਾਂ ਦੇ ਕਲੀਅਰ? ਠੀਕ ਹੈ, ਓਕੇ। ਤੇ ਜੱਗੀ ਤਾਂ ਬਾਈ ਬੈਠਾ ਵੀ ਖੇਤ 'ਚ ਹੈ, ਤਸੱਲੀ ਤੁਹਾਡੀ ਆਪ ਕਿਵੇਂ ਮਰਜ਼ੀ ਕਰਕੇ ਲੈ ਜਿਓ ਹਨਾ, ਜਿਵੇਂ ਤੁਹਾਡੀ ਚਿੱਤ ਦੀ ਸੰਤੁਸ਼ਟੀ ਹੁੰਦੀ ਆ ਉਦਾਂ ਵਾਹ ਕੇ ਜਾਇਓ।
ਜਿਵੇਂ ਮਰਜ਼ੀ।
ਤੇ ਹੁਣ ਬਾਈ ਆਪਾਂ 969 ਤੋਂ ਸਟਾਰਟ ਕਰਦੇ ਆ, ਇਹਦੇ ਬਾਰੇ ਦੱਸੀ ਜਰਾ।
ਇਹ 969 2023 ਮਾਡਲ ਹੈ ਜੀ, ਫਸਟ ਪਾਰਟੀ ਦੇ ਨਾਂ ਹੈ ਜੀ।
ਹਾਂਜੀ। ਠੀਕ ਹੈ ਜੀ।
ਆ ਦੇਖੋ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਵਿੱਚੋਂ ਵੀ ਦੇਖ ਲਓ, ਇਹ ਤੇ ਮੱਖੀ ਜਿੰਨਾ ਦਾਗ ਨਹੀਂ ਹੈਗਾ ਜੀ।
ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਕਢਾਈ ਖੜਾ ਹੈ, ਹਜੇ ਕਾਗਜ਼ ਵੀ ਨਹੀਂ ਲਏ ਮਿੱਤਰੋ, ਅੰਦਰ ਵੀ ਕਾਗਜ਼ ਹਜੇ ਕੁੱਲ।
350 ਘੰਟਾ ਚੱਲਿਆ ਹੋਇਆ ਜੀ ਰੀਜਨਲ। ਹਾਂਜੀ ਹਾਂ, ਫਸਟ ਪਾਰਟੀ ਦੇ ਨਾਂ ਹੈ, ਪੰਜਾਬ ਨੰਬਰ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਾਲ ਦੇ ਟਾਇਰ 90 ਪੈਸਿਆਂ ਤੋਂ ਪਲੱਸ ਨੇ, ਫਸਟ ਪਾਰਟੀ ਦੇ ਨਾਂ, ਪੰਜਾਬ ਨੰਬਰ ਹੈ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਦਾ ਟਰੈਕਟਰ ਨੂੰ। ਠੀਕ ਹੈ ਜੀ। ਤੇ ਰੇਟ ਕਿੰਨਾ ਹੋਊ ਇਹਦਾ?
ਰੇਟ ਇਹਦਾ ਹੈਗਾ ਜੀ 7,60,000 ਰੁਪਏ ਜੀ, 60,000।
7,60,000। ਤੇ ਜੱਗੀ ਅੱਜ ਦੇਣਾ ਕਿੰਨੇ ਦਾ ਹੈ?
ਬਾਕੀ ਦੇ ਮੌਕੇ ਤੇ ਵੱਧ ਤੋਂ ਵੱਧ ਮਾਨਤਾਨ ਕਰਾਂਗੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਵੱਧ ਤੋਂ ਵੱਧ ਉਹਨਾਂ ਦਾ ਮਾਨਤਾਨ ਕਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਮੌਕੇ ਤੇ ਮਾਨਤਾਨ ਮਿੱਤਰੋ ਹੋ ਜਾਊਗਾ। ਚੰਗਾ ਟਰੈਕਟਰ ਆ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ। ਮੂਹਰੇ ਆ ਗਿਆ 963 FA, ਦੱਸਿਓ ਜੀ।
ਇਹ ਹੈਗਾ ਜੀ 2021 ਮਾਡਲ ਹੈ ਜੀ, 1400 ਘੰਟਾ ਚੱਲਿਆ ਵਾ ਜੀ।
ਹਾਂਜੀ। 1400 ਘੰਟੇ।
ਹਾਂਜੀ, ਨਾਲ ਦੇ ਟਾਇਰ ਨੇ ਇਹਦੇ 'ਚ, ਟਾਇਰ ਬੰਦੇ ਨੇ ਨਾਲ ਦੀ ਨਾਲ ਹੀ ਵੱਡੇ ਪਵਾਏ ਵੇ ਆ, 17 ਵਾਲੇ ਟਾਇਰ ਨੇ ਇਹਦੇ 'ਚ।
ਠੀਕ ਹੈ ਜੀ। 17 ਵਾਲੇ ਟਾਇਰ ਨੇ।
ਹਾਂ ਜੀ ਹਾਂ, ਫਸਟ ਪਾਰਟੀ ਦੇ ਨਾਂ ਆ।
ਠੀਕ ਹੈ ਜੀ।
ਇਹ ਹੈਗਾ ਜੀ ਹਰਿਆਣਾ ਨੰਬਰ।
ਹਰਿਆਣਾ ਨੰਬਰ।
ਕਈ ਵਾਰੀ ਬੰਦੇ ਨੇ ਆਪਦਾ ਲੋਕਲ ਨੰਬਰ ਲਵਾਉਣਾ ਹੁੰਦਾ ਹੈਗਾ ਤਾਂ ਉੱਥੋਂ ਦੀ ਆਪਾਂ NOC ਦੇ ਦਿਆਂਗੇ।
ਹਾਂਜੀ। ਠੀਕ ਹੈ ਜੀ।
ਇਹਦੇ ਨਾਲ ਦੀ ਸੇਮ ਇੰਨੀ ਚੱਲਿਆ ਹੋਇਆ, ਉਹ ਪੰਜਾਬ ਨੰਬਰ ਵੀ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ। ਉਹ ਪੰਜਾਬ ਨੰਬਰ ਵੀ ਹੈਗਾ।
ਹਾਂ, ਉਹ ਆਪਣੇ ਇੱਥੇ ਕੋਈ ਮਿੱਤਰ ਪਿਆਰਾ ਲੈ ਕੇ ਗਿਆ ਹੋਇਆ।
ਠੀਕ ਹੈ ਜੀ।
963 21 ਮਾਡਲ, ਪੰਜਾਬ ਨੰਬਰ, ਦੋ ਨੇ ਆਪਣੇ ਕੋਲੇ, ਹਰਿਆਣਾ ਨੰਬਰ ਹੈ, ਕੰਡੀਸ਼ਨ ਸੇਮ ਹੈਗੀ।
ਠੀਕ ਹੈ। ਹਾਂਜੀ।
ਉਹ ਇਹਦਾ ਰੇਟ ਹੈਗਾ ਜੀ ਆਪਣਾ 6,60,000 ਰੁਪਈਆ, ਉਹਦਾ ਹੈਗਾ 6,85,000।
ਠੀਕ ਹੈ ਜੀ। ਠੀਕ ਹੈ ਜੀ। ਖੁੱਲੇ ਪਲੇਟਫਾਰਮ 'ਚ ਆ ਗਿਆ ਮਿੱਤਰੋ ਟਰੈਕਟਰ ਤੇ ਮੱਖੀ ਜਿੰਨਾ ਦਾਗ ਨਹੀਂ ਕਿਤੇ, ਚੰਗਾ ਟਰੈਕਟਰ ਹੈ। ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤੇ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਪ੍ਰੀਤ 6049।
ਆ ਇਹ ਦੋਨੇ ਟਰੈਕਟਰ ਪ੍ਰੀਤ ਨੇ ਜੀ।
ਹਾਂਜੀ, 6049।
ਹਾਂਜੀ ਹਾਂ, ਟੌਪ ਮਾਡਲ ਨੇ, ਡਬਲ ਡਿਸਟ੍ਰੀਬਿਊਟਰ ਹੈ, 16 ਦੇ ਟਾਇਰਾਂ 'ਚ ਹੈ, 60 HP ਵਾਲੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਈਡ ਗੇਅਰ 'ਚ ਹੈ ਜੀ, ਉਹ ਸੈਂਟਰ ਗੇਅਰ ਹੈ, ਦੋਨੇ 2021 ਮਾਡਲ ਨੇਗੇ, ਦੋਨਾਂ ਦਾ ਸੇਮ ਰੇਟ ਹੈ, ਸਿਰਫ ਰੇਟ ਰੱਖਿਆ ਆਪਣਾ 4,35,000।
ਹਾਂਜੀ। 4,35,000 ਚੋਂ ਚਾਹੇ ਤਾਂ ਹਰਾ ਤੋਤਾ ਲੈ ਜਿਓ, ਚਾਹੇ ਲੀਲਾ ਲੈ ਜਿਓ।
ਕੋਈ ਲੈ ਜਾਓ, ਇੱਕੋ ਹੀ ਰੇਟ ਹੈ। ਇਹ ਸੈਂਟਰ ਗੇਅਰ 'ਚ ਆ ਗਿਆ, ਇਹ ਆ ਗਿਆ ਸਾਈਡ ਗੇਅਰ 'ਚ, ਤੇ ਫਿਊਚਰ ਦੋਨਾਂ 'ਚ ਇੱਕੋ ਜਿੱਕੇ ਨੇ। ਸੈਂਪਲ ਕੱਪੜੇ ਵਾਲੀਆਂ ਦਾਦਰੀਆਂ ਨੇ, ਟਾਇਰਾਂ ਦੀ ਕੰਡੀਸ਼ਨ ਵੀ ਇੱਕੋ ਜਿੱਕੀ ਹੈ, ਨਾਲ ਦੇ ਟਾਇਰ ਨੇ।
ਨਾਲ ਦੇ ਟਾਇਰ ਨੇ।
ਤੇ ਮੂਹਰੇ ਆ ਗਿਆ 605 ਅਰਜਨ ਜੀ।
ਇਹ ਸੈਟਲ ਗੇਅਰ 'ਚ ਆ ਗਿਆ ਜੀ।
ਠੀਕ ਹੈ ਜੀ।
20 ਮਾਡਲ ਆ ਗਿਆ ਜੀ।
ਠੀਕ ਹੈ ਜੀ।
ਪਹਿਲੇ 9 ਆ ਗਿਆ ਜੀ, ਮਗਰਲੇ ਟਾਇਰ ਨਾਲ ਦੇ ਆ, ਮੂਹਰਲੇ ਊਂ ਵੱਡੇ ਪਾਏ ਹੋਏ ਆ ਜੀ।
ਠੀਕ ਹੈ ਜੀ।
ਇਹਦਾ ਰੇਟ ਸਿਰਫ 6 ਲੱਖ ਤੇ 10,000 ਰੁਪਏ।
6,10,000 ਮਿੱਤਰੋ ਰੇਟ ਹੈ। ਇਹ ਤਾਂ ਜੱਗੀ ਚੱਲੀ ਥੋੜਾ ਹੋਣਾ।
1400 ਘੰਟਾ ਚੱਲਿਆ ਬਈ।
1400 ਘੰਟਾ ਚੱਲਿਆ ਹੋਇਆ ਮਿੱਤਰੋ, ਬਿਲਕੁਲ ਘੱਟ ਚੱਲਿਆ ਹੋਇਆ ਟਰੈਕਟਰ। ਟਰੈਕਟਰ ਚੈੱਕ ਕਰ ਸਕਦੇ ਹੋ।
ਇਹ 60 HP ਵਾਲਾ ਆ ਗਿਆ ਜੀ।
60 HP ਵਾਲਾ।
ਹਾਂ, DII ਹੈ ਇਹ, MS ਜਾਂ PS ਨਹੀਂ ਹੈਗਾ।
ਠੀਕ ਹੈ। ਠੀਕ ਹੈ, 60 HP ਚ ਆ ਗਿਆ ਤੇ ਸਾਈਡ ਗੇਅਰ ਚ ਆ ਗਿਆ, ਸਿੰਪਲ ਕੱਪੜੇ ਵਾਲੀ ਛਤਰੀ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਲਓ ਵੀ ਮਿੱਤਰੋ, ਮੂਹਰੇ ਕੁਬੋਟਾ ਆ ਗਿਆ 5502, ਦੱਸਿਓ ਜੀ।
ਇਹ 3 ਸਪੀਡ ਚ ਆ ਗਿਆ ਜੀ।
ਹਾਂਜੀ।
ਜਾਪਾਨ ਦੀ ਤਕਨੀਕ ਹੈ।
ਠੀਕ ਹੈ ਜੀ।
ਚਾਰੇ ਟਾਇਰ ਨਾਲ ਦੇ ਆ। ਆਪਣੇ ਕੋਲੇ ਜਿੰਨੇ ਵੀ ਟਰੈਕਟਰ ਨੇ, ਸਾਰਿਆਂ ਦੇ ਟਾਇਰ ਨਾਲ ਦੇ ਆ।
ਨਾਲ ਦੇ ਨੇ ਟਾਇਰ।
ਔਰ ਜਿੰਨੇ ਵੀ ਟਰੈਕਟਰ ਨੇ 19 ਮਾਡਲ ਤੋਂ ਉੱਪਰ ਨੇ ਸਾਰੇ।
19 ਮਾਡਲ ਤੋਂ ਉੱਪਰ।
ਹਾਂ, ਜਿਹੜਾ ਸਭ ਤੋਂ ਨੀਵੇਂ ਮਾਡਲ ਆ ਉਹ 19 ਹੈਗਾ, ਉਹ ਤੋਂ ਸਾਰੇ ਉੱਪਰ ਨੇ।
ਠੀਕ ਹੈ ਜੀ।
ਇਹ 21/23 ਹੈਗਾ ਜੀ।
ਹਾਂਜੀ।
ਟਰੈਕਟਰ ਬਹੁਤ ਘੱਟ ਚੱਲਿਆ ਹੋਇਆ ਹੈ।
ਠੀਕ ਹੈ ਜੀ।
ਪਹਿਲੇ 9 ਹੈ, ਕਨੋਪੀ ਕੰਪਨੀ ਦੀ ਨਾਲ ਦੀ ਹੈ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਹਾਂਜੀ।
ਇਹਦਾ ਰੇਟ ਸਿਰਫ 8,40,000 ਰੁਪਏ ਜੀ।
8,40,000।
1200 ਘੰਟਾ ਤੋਂ ਅੰਦਰ ਅੰਦਰ ਚੱਲਿਆ ਵੇ।
1200 ਘੰਟੇ ਦੇ ਅੰਦਰ ਅੰਦਰ ਚੱਲਿਆ, 8,40,000 ਡਿਮਾਂਡ ਹੈ। ਬਾਕੀ ਮੌਕੇ ਤੇ ਬਾਈ ਜੱਗੀ ਨੇ ਦੱਸਿਆ ਮਾਣ ਤਾਨ ਕੀਤਾ ਜਾਊ। ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਸੋਹਣਾ ਹੈ, ਚੰਗਾ ਟਰੈਕਟਰ ਹੈ। ਪੰਜਾਬੀ ਬਾਰੇ ਦੱਸੋ ਜੀ ਪਹਿਲਾਂ ਤਾਂ।
ਇਹ 56 20 ਆ ਗਿਆ ਜੀ।
ਹਾਂਜੀ।
2021 ਮਾਡਲ ਹੈ ਜੀ।
ਹਾਂਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਾਲ ਦੇ ਟਾਇਰ ਨੇ।
ਠੀਕ ਹੈ ਜੀ।
ਫਸਟ ਪਾਰਟੀ ਦੇ ਨਾਂ ਹੈਗਾ।
ਠੀਕ ਹੈ ਜੀ।
ਇਹਦਾ ਰੇਟ ਆਪਾਂ ਮੌਕੇ ਤੇ ਦੱਸ ਦਿਆਂਗੇ। ਕੰਡੀਸ਼ਨ ਤੁਸੀਂ ਚਾਰ ਸਪੇਰੋਂ ਚੈੱਕ ਕਰਾ ਦਿਓ।
ਕੰਡੀਸ਼ਨ ਮਿੱਤਰੋ ਚੈੱਕ ਕਰ ਸਕਦੇ ਹੋ। ਇਹਦਾ ਮੌਕੇ ਦਾ ਰੇਟ ਹੈ। MRF ਦੇ ਟਾਇਰ ਨੇ ਚੌਕੜਾ, ਤੇ ਬਾਕੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਸਾਰਾ ਓਰੀਜਨਲ ਹੈ, ਮੂਹਰੋਂ ਲੈ ਕੇ ਮਗਰ ਤੱਕ, ਅਲੱਗ ਤੋਂ ਕਲੱਚ ਵਾਲਾ, ਤੇ ਮੂਹਰੇ ਫੇਰ 56 ਵੀ ਖੜਾ ਜੀ।
ਇਹ 56 20 2 ਵੀਲ ਆ ਗਿਆ ਜੀ।
ਹਾਂਜੀ।
2022 ਮਾਡਲ ਹੈ ਜੀ। ਫਸਟ ਪਾਰਟੀ ਦੇ ਨਾਂ ਹੈ, ਨਾਲ ਦੇ ਟਾਇਰ ਨੇ MRF company ਦੇ।
ਠੀਕ ਹੈ ਜੀ।
80 ਪੈਸਿਆਂ ਤੋਂ ਉੱਪਰ ਹੋਣਗੇ ਟਾਇਰ।
ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਓਕੇ ਹੈ। ਇਹ ਕਿੰਨੇ ਮਾਡਲ ਸੀ ਜੀ?
ਇਹ 2022 ਮਾਡਲ ਹੈ ਜੀ, 900 ਘੰਟਾ ਚੱਲਿਆ ਵੇ।
900 ਘੰਟਾ।
ਹਾਂਜੀ ਹਾਂ।
ਤਕਰੀਬਨ ਘੱਟ ਹੀ ਚੱਲੇ ਨੇ ਹਨਾ ਤੁਹਾਡੇ ਕੋਲੇ ਟਰੈਕਟਰ?
ਸਾਰੇ ਘੱਟ ਤੋਂ ਘੱਟ ਚੱਲੇ
ਜਿੰਨੇ ਚੱਲੇ ਹੋਏ ਨੇ, ਘੱਟ ਚੱਲੇ ਹੋਏ ਨੇ। ਟਰੈਕਟਰ ਚੈੱਕ ਕਰ ਸਕਦੇ ਹੋ। ਕਨੋਪੀ ਹਰੇਕ ਟਰੈਕਟਰ ਦੇ ਆ, ਕਨੋਪੀ ਤਕਰੀਬਨ ਹਰੇਕ ਟਰੈਕਟਰ ਦੇ ਆ। ਸਪੈਸ਼ਲ ਐਡੀਸ਼ਨ ਆ ਗਿਆ ਜੀ।
ਸਪੈਸ਼ਲ ਐਡੀਸ਼ਨ ਵਾਲਾ ਆ ਗਿਆ ਜੀ।
ਹਾਂਜੀ।
ਇਹ 2021 ਮਾਡਲ ਹੈ ਜੀ।
ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਾਲ ਦੇ ਟਾਇਰ ਇਹਦੇ 85 ਪੈਸੇ ਨੇਗੇ।
ਠੀਕ ਹੈ ਜੀ।
ਚੈੱਕ ਕਰਾ ਦਿਓ, ਟੌਪ ਵਾਲਾ ਮਾਡਲ ਹੈ ਜੀ।
ਟੌਪ ਵਾਲਾ ਮਾਡਲ ਹੈ।
ਤੁਸੀਂ ਆਹ ਦੇਖ ਲਓ, ਮਗਰਾੜ ਵੀ ਚਿੱਟੇ ਦੁੱਧ ਵਰਗੇ ਪਏ ਨੇ।
ਮਗਰਾਟ ਵੀ ਚਿੱਟੇ ਦੁੱਧ ਵਰਗੇ ਪਏ ਨੇ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਧੱਕੇ ਵਾਲਾ ਬੰਪਰ ਲੱਗਿਆ।
ਧੱਕੇ ਵਾਲਾ ਬੰਪਰ ਹੈ। ਮੈਨੂੰ ਲਾਏ ਵੀ ਥੋੜਾ ਚੱਲਿਆ ਜੱਗੀ।
ਹਾਂ, ਇਹ ਚੱਲਿਆ ਵਾ 1300 ਘੰਟਾ ਜੀ।
1300 ਘੰਟਾ।
ਹਾਂ।
ਇਹ 1300 ਘੰਟਾ ਚੱਲਿਆ ਹੋਇਆ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਰੰਗ ਪੇਂਟ ਦਾ ਸਰ 2021 ਮਾਡਲ ਹੈ ਤੇ ਟਰੈਕਟਰ ਚੰਗਾ ਹੈ, ਕਨੋਪੀ ਲੱਗੀ ਹੋਈ ਹੈ।
2021 ਮਾਡਲ ਹੈ ਜੀ।
ਤੇ ਰੇਟ ਕਿੰਨਾ ਸੀ ਇਹਦਾ?
ਇਹਦਾ ਰੇਟ ਸਿਰਫ 7,65,000 ਹੀ ਹੈ ਜੀ। ਇਹ 55 HP ਵਾਲਾ ਜੀ।
7 ਲੱਖ।
ਜਿਹੜਾ ਬੰਦ ਹੋ ਆ ਇਹ ਆ ਗਿਆ ਜੀ 2020 ਮਾਡਲ, ਬਰਨਾਲਾ ਨੰਬਰ।
ਠੀਕ ਹੈ ਠੀਕ ਹੈ ਜੀ। ਮੂਹਰੇ ਫੇਰ ਸਪੈਸ਼ਲ ਐਡੀਸ਼ਨ ਆ ਗਿਆ ਜੀ। ਹਾਂਜੀ, ਠੀਕ ਹੈ ਜੀ।
ਇਹਦਾ ਰੇਟ ਹੈਗਾ ਸਿਰਫ 7,25,000 ਰੁਪਈਆ ਜੀ।
725।
ਹਾਂ ਜੀ ਹਾਂ।
ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ ਜੀ?
ਟਾਇਰ ਨਾਲ ਦੇ MRF ਦੇ ਜੀ, 75 80 ਪੈਸੇ ਨਾਲ ਦੇ ਨੇ।
ਹਾਂਜੀ, ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਚੈੱਕ ਕਰਾ ਦਿੰਦੇ ਆਪਾਂ ਵਿੱਚੋਂ ਵੀ ਜ਼ਿਆਦਾ।
ਵਿੱਚੋਂ ਵੀ ਬਿਲਕੁਲ ਸਾਫ਼ ਪਿਆ ਟਰੈਕਟਰ, ਦੇਖ ਸਕਦੇ ਹੋ ਬਾਈ, ਪੂਰਾ ਚੰਗਾ ਟਰੈਕਟਰ ਹੈ। ਅਲੱਗ ਤੋਂ ਕਲੱਚ ਵਾਲਾ ਕਨੋਪੀ ਇਹਦੇ ਵੀ ਲੱਗੀ ਹੋਈ ਹੈ ਤੇ ਕਨੋਪੀ ਇਸ ਟਰੈਕਟਰ ਦੇ ਵੀ ਲੱਗੀ ਹੋਈ ਹੈ।
ਹਾਂਜੀ ਹਾਂ।
ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੁਝ ਘੰਟੇ ਚੱਲੇ ਹੋਏ ਨੇ ਜੱਗੀ ਕੋਲੇ ਟਰੈਕਟਰ। ਤੇ ਇੱਥੇ ਪੈਸਾ ਤੁਸੀਂ ਆਪਦਾ ਵੇਟ ਕਰ ਸਕਦੇ ਹੋ, ਇੱਕ ਵਾਰ ਸਾਰੀ ਵੀਡੀਓ ਦੇਖਿਓ। ਸੁਪਰ ਆ ਗਿਆ ਜੀ 3730, ਸੁਪਰ ਪਲੱਸ ਹੈ ਜੀ।
ਇਹ ਆ ਗਿਆ ਜੀ ਸੁਪਰ ਪਲੱਸ। ਹਾਂ ਜੀ, ਇਹਦੇ ਫੰਕਸ਼ਨ ਸੁਣੀ ਚੱਲੋ ਜੀ।
ਹਾਂਜੀ,
ਇਹਦੇ ਜੈਕ ਵਾਲੀ ਲਿਫਟ ਆ ਗਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ, ABC 3 speed ਆ ਗਿਆ ਜੀ, ਪਾਵਰ ਪਲੱਸ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪਾਵਰ ਪਲੱਸ ਆ ਗਿਆ।
ਹਾਂ ਜੀ, ਪਾਵਰ ਪਲੱਸ, ਸੁਪਰ ਪਲੱਸ।
ਠੀਕ ਹੈ ਜੀ।
ਇਹ 50 HP ਤੋਂ ਉੱਪਰ ਦੀ HP ਹੁੰਦੀ ਹੈ ਜੀ ਇਹਦੀ, ਤਾਂ ਹੀ ਇਹਨੂੰ ਸੁਪਰ ਪਲੱਸ ਕਹਿੰਦੇ ਆ ਜੀ।
ਠੀਕ ਹੈ। ਠੀਕ ਹੈ ਜੀ।
ਇਹਦੇ ਮੂਹਰਲੇ ਟਾਇਰ ਵੈਸੇ ਚੌੜੇ ਪਾਏ ਵੇ ਆ, ਪਿਛਲੇ ਟਾਇਰ ਨਾਲ ਦੇ ਆ।
ਹਾਂਜੀ, ਠੀਕ ਹੈ ਜੀ।
ਫਸਟ ਪਾਰਟੀ ਦੇ ਨਾਂ ਹੈ, ਕਨੋਪੀ ਨਾਲ ਹੈ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹਦਾ ਰੇਟ ਹੈ ਜੀ 6,65,000 ਰੁਪਈਆ।
6,65,000।
ਤੇ ਆਹ ਦੇਖੋ ਜੀ, ਮੈਕੋ ਪੰਪ ਚ ਹੈ ਜੀ ਇਹ, ਵੱਡੀ ਗੱਲ ਇਹ ਹੈ।
ਮੈਕੋ ਪੰਪ 'ਚ ਹੈ। 6,65,000 ਡਿਮਾਂਡ ਹੈ ਮਿੱਤਰੋ। ਮੈਕੋ ਪੰਪ 'ਚ ਆ ਗਿਆ, ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ।
ਹਾਂਜੀ ਹਾਂ,
ਤੇ ਮੈਨੂੰ ਆ ਚੱਲਿਆ ਜੱਗੀ ਇਹ ਵੀ ਘੱਟ ਹੀ ਹੈ,
ਇਹ ਚੱਲਿਆ ਹੋਇਆ ਹੋਊਗਾ, ਮੈਂ ਦੇਖ ਕੇ ਦੱਸ ਦਿੰਦਾ ਜੀ। ਇਹ 1700-1800 ਘੰਟੇ ਚੱਲਿਆ ਹੋਇਆ।
1700-1800 ਘੰਟਾ ਚੱਲਿਆ ਬਸ।
ਹਾਂਜੀ,
ਤੁਹਾਨੂੰ 2000 ਘੰਟੇ ਦੇ ਅੰਦਰ ਅੰਦਰ ਹੀ ਟਰੈਕਟਰ ਮਿਲਣਗੇ ਸਾਰੇ।
ਅੰਦਰ ਅੰਦਰ ਸਾਰੇ। ਹਾਂ ਜੀ ਹਾਂ ਜੀ ਹਾਂ।
ਟਰੈਕਟਰ ਜਿੰਨੇ ਦਿਖਾਈ ਜਾਂਦੇ ਆ 2000 ਘੰਟੇ ਦੇ ਅੰਦਰ ਅੰਦਰ। ਟਰੈਕਟਰ ਚੰਗਾ ਦੇਖ ਸਕਦੇ ਹੋ ਬਾਈ। ਤੇ ਮੂਹਰੇ ਫੇਰ ਆ ਗਿਆ ਸਪੈਸ਼ਲ ਐਡੀਸ਼ਨ 3730 ਜੀ।
ਇਹ ਆ ਗਿਆ ਜੀ 3630, 2024 ਮਾਡਲ ਹੈ ਜੀ, ਨਵੀਆਂ ਲਾਈਟਾਂ 'ਚ ਆ ਗਿਆ ਜੀ ਇਹ LED 'ਚ।
ਹਾਂਜੀ ਹਾਂਜੀ, ਠੀਕ ਹੈ ਜੀ।
ਫਸਟ ਪਾਰਟੀ ਦੇ ਨਾਂ ਹੈ, ਚਾਰੇ ਟਾਇਰ ਨਾਲ ਦੇ ਆ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, 700 ਘੰਟਾ ਚੱਲਿਆ ਵਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, 700 ਘੰਟਾ।
ਹਾਂਜੀ, ਇਹਦੀ ਡਿਮਾਂਡ ਹੈਗੀ 8,35,000 ਰੁਪਏ।
ਠੀਕ ਹੈ। 8,35,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਕਨੋਪੀ ਇਹ ਟਰੈਕਟਰ ਦੇ ਵੀ ਮਿਲੂਗੀ।
ਹਾਂਜੀ ਹਾਂ।
ਤੇ ਮੂਹਰੇ ਆ ਗਿਆ ਸਪੈਸ਼ਲ ਐਡੀਸ਼ਨ 56 ਵੀ।
ਆਹ ਜਿਹੜਾ ਸਭ ਤੋਂ ਟੌਪ ਤੇ ਅੱਜ ਵਿਕ ਰਿਹਾ ਜੀ ਟਰੈਕਟਰ, ਜਿਹੜਾ ਮੰਨ ਕੇ ਚੱਲੋ ਵੀ ਮਿਲ ਹੀ ਨਹੀਂ ਰਿਹਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਟਰੈਕਟਰ ਸਾਰਾ ਮਗਰ ਤੱਕ ਚੈੱਕ ਕਰਾ ਦਿਓ ਜੀ ਤੁਸੀਂ, ਮਗਰਾੜ, ਲਿੰਕਾਂ ਲੌਂਕਾਂ ਸਾਰਾ ਕੁਝ ਚੈੱਕ ਕਰਾ ਦਿਓ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
2022 ਜਾਣੀ ਲਾਸਟ ਵਾਲਾ ਟਰੈਕਟਰ ਹੈ ਇਹ।
ਲਾਸਟ ਵਾਲਾ ਟਰੈਕਟਰ ਹੈ।
ਹਾਂ ਜੀ ਹਾਂ, 95 ਪੈਸੇ ਟਾਇਰ MRF ਦੇ ਚਾਰੇ ਨਾਲ ਦੇ ਹੈ, ਫਸਟ ਪਾਰਟੀ ਦੇ ਨਾਂ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ। ਠੀਕ ਹੈ ਜੀ।
ਰੇਟ ਇਹਦਾ ਮੌਕੇ ਤੇ ਹੋਊਗਾ ਜੀ।
ਰੇਟ ਇਹਦਾ ਮੌਕੇ ਤੇ ਹੋਊ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਚੰਗਾ ਟਰੈਕਟਰ, ਸਾਰੇ ਕੈਮਰਾ ਮਰਵਾ ਦਿੰਦੇ ਆ ਤੁਹਾਡੇ।
ਸਾਰਿਆਂ ਦੇ ਮਗਰ ਕੈਮਰਾ ਮਰਵਾ ਦੇ ਸਾਰਿਆਂ ਦੀ ਧੁਰ ਤੱਕ।
ਚੰਗਾ ਟਰੈਕਟਰ ਹੈ ਤੇ ਇਹਦਾ ਰੇਟ ਹੈ ਜੋ ਮੌਕੇ ਤੇ ਹੋਊਗਾ।
ਉਹ ਵੀ ਦਿਖਾ ਦੇ ਸਰ।
ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ, ਸਾਰੇ ਚੰਗੇ ਟਰੈਕਟਰ ਨੇ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ। ਲਓ, ਹਾਂਜੀ,
ਹਾਂਜੀ, ਆਹ ਦੇਖੋ ਜੀ, ਆਹ ਸੁਪਰ ਆ ਗਿਆ। ਸੁਪਰ ਦੇ ਵਿੱਚ ਆਹ ਜੈਕ ਵਾਲੀ ਲਿਫਟ ਆ ਗਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ, ABC gear ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਗਰਾੜ ਮਗਰੂੜ ਦੇਖੋ ਤੁਸੀਂ, ਬਿਲਕੁਲ ਨਵੇਂ ਪਏ ਆ, 21 ਮਾਡਲ ਹੈ।
ABC gear. ਹਾਂਜੀ ਹਾਂਜੀ, 21 ਮਾਡਲ ਹੈ।
ਹਾਂ, ਨਾਲ ਦੇ ਟਾਇਰ ਨੇ ਜੀ।
ਤੇ ਜਿੰਨੇ ਵੀ ਟਰੈਕਟਰ ਹੈਗੇ ਨੇ ਪਿੱਛੇ ਦੇ ਵੀ 19 ਸਾਫ ਨੇ ਹਨਾ?
ਪਿੱਛੋਂ ਵੀ ਸਾਰੇ ਚੈੱਕ ਕਰਾ ਦਿਓ ਜੀ।
ਹਾਂ, ਸਾਰੇ ਟਰੈਕਟਰ ਚੈੱਕ ਕਰਾ ਦਿੰਦੇ ਆ ਬਾਈ।
ਆਹ 2021 ਮਾਡਲ ਸਪੈਸ਼ਲ ਐਡੀਸ਼ਨ ਵਾਲਾ ਆ ਗਿਆ ਜੀ। ਦੇਖੋ, ਜਮਾਂ ਓਰੀਜਨਲ ਟਰੈਕਟਰ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਜੀ?
ਇਹ 56 20 2 ਵੀਲ ਆ ਗਿਆ ਜੀ।
ਠੀਕ ਹੈ ਜੀ।
ਇਹਦੀ ਮਾੜੀ ਮੋਟੀ ਟੱਚਿੰਗ ਫਚਿੰਗ ਹੈਗੀ ਹੈ ਜੀ।
ਠੀਕ ਹੈ ਜੀ। ਤੇ
ਆ ਗਿਆ 2021 ਮਾਡਲ ਜੀ, 4x4 56 20।
ਠੀਕ ਹੈ ਜੀ।
ਇਹ ਦੇਖੋ, ਮਗਰੋਂ ਚੈੱਕ ਕਰਾ ਦਿਓ, ਬਿਲਕੁਲ ਨਵਾਂ ਪਿਆ ਜੀ।
ਠੀਕ, ਪੂਰਾ ਚੰਗਾ ਟਰੈਕਟਰ ਆ, ਨਵਾਂ ਪਿਆ।
ਹਾਂ,
ਆਜੋ ਹੁਣ ਅਗਲੇ ਟਰੈਕਟਰਾਂ ਦੀ ਗੱਲ ਕਰੀਏ, ਆਜੋ ਕਰਾਂ। ਉਹ ਵੀ ਮਿੱਤਰੋ ਆ ਗਿਆ ਅੱਗੇ ਜੌਂਡੀਅਰ 5405 4 ਵੀਲ, ਦੱਸਿਓ ਜੀ।
ਇਹਦੇ ਚਾਰੇ ਟਾਇਰ ਨਾਲ ਦੇ ਆ ਜੀ।
ਹਾਂਜੀ।
ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ।
ਫਸਟ ਪਾਰਟੀ ਦੇ ਨਾਂ ਹੈ।
ਹਾਂਜੀ।
ਬਿਲਕੁਲ ਨਵਾਂ ਟਰੈਕਟਰ ਹੈ, 1300-1400 ਘੰਟਾ ਚੱਲਿਆ ਹੋਇਆ ਜੀ।
ਠੀਕ ਹੈ ਜੀ।
ਇਹਦੀ ਕੰਡੀਸ਼ਨ ਤੁਸੀਂ ਆਪ ਚੈੱਕ ਕਰਵਾ ਦਿਓ।
ਕੰਡੀਸ਼ਨ ਚੈੱਕ ਕਰ ਸਕਦੇ ਹੋ ਮਿੱਤਰੋ, ਬਿਲਕੁਲ ਮੱਖੀ ਜਿੰਨਾ ਦਾਗ ਨਹੀਂ ਹੈਗਾ ਟਰੈਕਟਰ ਦੇ ਕਿਤੇ, ਪੂਰਾ ਚੰਗਾ ਟਰੈਕਟਰ ਹੈ, ਗੱਲ ਮਤਲਬ ਮੁਕਾਈ ਜਾਵੇ। ਇਹਦਾ ਰੇਟ ਰੂਟ ਕਿੰਨਾ ਜੀ?
1040 ਹੈ ਜੀ।
1040 ਮੌਕੇ ਦਾ।
ਮੌਕੇ ਤੇ ਵੱਧ ਤੋਂ ਵੱਧ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਮਾਨਤਾਨ ਕਰ ਦਿਆਂਗੇ।
ਮੌਕੇ ਤੇ ਮਾਨਤਾਨ ਹੋ ਜੂ, ਹਜੇ ਰੇਸ ਜੀ ਵੀ ਕਿਸੇ ਨੇ ਮਿੱਤਰੋ ਛੇੜੀ ਨਹੀਂ ਗੀ। ਚੰਗਾ ਟਰੈਕਟਰ ਹੈ, ਕਨੋਪੀ ਇਹਨੂੰ ਵੀ ਲੱਗੀ ਹੋਈ ਹੈ। ਤੇ ਮੂਹਰੇ ਆ ਗਿਆ 5405।
ਇਹ 5405 ਟੌਪ ਮਾਡਲ ਆ ਗਿਆ ਜੀ, ਐਡਜਸਟੇਬਲ ਹਿੱਸੇ 'ਚ ਆ ਗਿਆ, ਡਬਲ PTO ਆ ਗਈ, ਕਨੋਪੀ ਨਾਲ ਆ ਗਈ, ਮਿਊਜ਼ਿਕ ਸਿਸਟਮ ਨਾਲ ਆ ਗਿਆ, ਬਠਿੰਡਾ ਨੰਬਰ ਹੈ, ਫਸਟ ਪਾਰਟੀ ਦੇ ਨਾਲ ਹੈ, 2020 ਮਾਡਲ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਫਸਟ ਪਾਰਟੀ ਦੇ ਨੌ ਹੈ, ਧੱਕੇ ਵਾਲਾ ਬੰਪਰ ਆ ਗਿਆ।
ਇਹ ਨਾਲ ਹੀ ਆਈ ਸਾਰਾ ਕੁਛ, ਇਧਰੋਂ ਐ ਚੈੱਕ ਕਰਾ, ਪਿੱਛੋਂ ਵੀ ਚੈੱਕ ਕਰਾ ਦਿਓ।
ਠੀਕ ਹੈ, ਫਸਟ ਪਾਰਟੀ ਦੇ ਨੌ ਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਟਰੈਕਟਰ ਚੰਗਾ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ। ਇਹ ਮਾਡਲ ਕਿੰਨਾ ਸੀਗਾ ਜੀ?
2020, ਬਠਿੰਡਾ ਨੰਬਰ।
2020, ਬਠਿੰਡਾ ਨੰਬਰ। ਤੇ ਰੇਟ ਬਾਈ ਜੀ?
ਰੇਟ ਇਹਦਾ ਹੈਗਾ ਜੀ 7,80,000 ਰੁਪਏ।
7,80,000 ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਮੂਹਰੇ ਇਹ ਵੀ ਲਾਸਟ ਵਾਲਾ ਗੇਅਰ ਪ੍ਰੋ ਹੋਣਾ ਹੈ।
ਇਹ ਵੀ ਲਾਸਟ ਵਾਲਾ ਟਰੈਕਟਰ ਆ ਗਿਆ ਜੀ, ਕਿਉਂਕਿ ਇਹ 2022 ਦੇ ਵਿੱਚ ਮੈਕੋ ਆਇਆ ਜੀ, 23 ਦੇ ਵਿੱਚ CRD ਆ ਗਿਆ। ਜਿਹੜੇ CRD ਨੇ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਨੇਗੇ।
ਠੀਕ ਠੀਕ ਹੈ ਜੀ।
ਇਹ 2022 ਮਾਡਲ ਆ ਗਿਆ ਜੀ, ਫਸਟ ਪਾਰਟੀ ਦੇ ਨਾਂ ਹੈ, ਟਾਇਰ ਚਾਰੇ ਨਾਲ ਦੇ ਆ, ਰਿਵਰਸ PTO ਚ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ,
ਹਾਂਜੀ। ਠੀਕ ਹੈ ਜੀ। ਹਾਂਜੀ, ਡਬਲ ਡਿਸਟ੍ਰੀਬਿਊਟਰ ਆ ਗਿਆ, ਬਾਕੀ ਗੇਅਰ ਪ੍ਰੋ ਆ ਗਿਆ ਤੇ ਚਾਰ ਸਪੀਡਾਂ 'ਚ ਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ, ਬਿਲਕੁਲ ਸਿੰਘ ਦੀ ਘੋੜੀ ਵਾਂਗੂ ਘੋੜਾ, ਨਵਾਂ ਟਰੈਕਟਰ ਹੈ, ਇਹ ਵੀ ਚੱਲਿਆ ਘੱਟ ਹੋਣਾ,
ਗੇਅਰ ਪ੍ਰੋ। ਹਾਂ ਜੀ, ਹਾਂ, ਇਹ ਚੱਲਿਆ ਹੋਊ 1000 ਤੋਂ ਅੰਦਰ ਅੰਦਰ ਹੀ ਚੱਲਿਆ ਪਿਆ ਹੋਊ।
ਇਹ ਵੀ 1000 ਦੇ ਅੰਦਰ ਅੰਦਰ ਹੀ ਚੱਲਿਆ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਰੇਟ ਕਿੰਨਾ ਹੋਊਗਾ ਜੀ ਇਹਦਾ?
ਰੇਟ ਇਹਦਾ ਸਿਰਫ 7,80,000 ਹੈ ਜੀ,
7,80,000 ਡਿਮਾਂਡ ਹੈ ਬਾਈ, ਤੇ ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਕਰ ਦਿਆਂਗੇ ਜੀ।
ਤੇ ਮੂਹਰੇ 5310 ਆ ਗਿਆ ਜੀ।
ਇਹ ਆ ਗਿਆ ਜੀ 2019 ਮਾਡਲ ਹੈ, ਮੂਹਰਲੇ ਟਾਇਰ ਆਪਾਂ ਪਾਏ ਆ ਨਵੇਂ, ਮਗਰਲੇ ਨਾਲ ਦੇ ਆ ਜੀ, ਰਿਵਰਸ PTO, 5310, 19 ਮਾਡਲ, ਰੇਟ ਇਹਦਾ ਸਿਰਫ 6.5 ਲੱਖ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। 6.5 ਲੱਖ ਇਹਦੀ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਤੇ ਇਸ ਤੋਂ ਇਲਾਵਾ ਬਾਈ ਜੱਗੀ ਹੋਰ ਵੀ ਹੁੰਦੇ ਆਪਣੇ ਕੋਲੇ?
ਨਹੀਂ, ਹੋਰ ਟਰੈਕਟਰ ਨਹੀਂ ਹੈਗੇ ਜੀ ਆਪਣੇ ਕੋਲੇ।
ਹਾਂਜੀ।
ਇਹ ਟਰੈਕਟਰ ਜੇ ਕਿਸੇ ਵੀਰ ਨੇ ਆਪਣੇ ਨੇ ਕਿਰਾਏ ਤੇ ਲਿਜਾਣਾ ਹੋਵੇ, ਆਪਾਂ 10 ਦਿਨਾਂ ਤੋਂ ਘੱਟ ਤਾਂ ਦਿੰਦੇ ਨਹੀਂ, ਕਿਰਾਏ ਤੇ ਦੇ ਦਿੱਤਾ ਜਾਂਦਾ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਔਰ ਆਪਣੇ ਟਰੈਕਟਰਾਂ ਤੇ ਸਾਰਿਆਂ ਤੇ ਹੀ ਲੋਨ ਹੋਊਗਾ ਜੀ।
ਠੀਕ ਹੈ ਜੀ।
ਸਾਰੇ ਟਰੈਕਟਰਾਂ ਦੇ ਤਕਰੀਬਨ ਇੱਕ ਦੋ ਨੂੰ ਛੱਡ ਕੇ ਸਾਰਿਆਂ ਦੇ ਟਾਇਰ ਨਾਲ ਦੇ ਹੋਣਗੇ, ਸਾਰੀ ਫਸਟ ਪਾਰਟੀ ਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਕੋਈ ਵੀ ਕੋਈ ਆਪਣੇ ਕੋਲੇ ਹਰਿਆਣਾ ਨੰਬਰ ਟਰੈਕਟਰ ਹੋਊਗਾ ਜਿਹੜਾ ਦੂਗਾ, ਉਹਦੀ ਆਪਾਂ NOC ਦੇਣ ਦੇ ਜ਼ਿੰਮੇਵਾਰ ਹੋਵਾਂਗੇ।
ਹਾਂਜੀ, ਠੀਕ ਹੈ ਜੀ।
ਉਹਦਾ ਉੱਥੋਂ ਦਾ ਲੋਕਲ ਨੰਬਰ ਲੱਗ।
ਠੀਕ ਹੈ ਜੀ। ਤੇ ਲੋਕੇਸ਼ਨ ਕੀ ਹੈ ਜੀ?
ਲੋਕੇਸ਼ਨ ਆਪਣਾ ਪਿੰਡ ਹੰਡਿਆਈ ਬਰਨਾਲੇ ਦੇ ਨਾਲ ਹੈਗਾ ਤੇ ਬਰਨਾਲੇ ਤੋਂ 5 ਕਿਲੋਮੀਟਰ ਪੈਂਦਾ।
ਹਾਂਜੀ।
ਜਿਹੜਾ ਆਪਣਾ ਬਠਿੰਡੇ ਤੋਂ ਹਾਈਵੇ ਜਾਂਦਾ ਜੀ ਪਟਿਆਲਾ ਚੰਡੀਗੜ੍ਹ, ਉਹ ਆਪਣੇ ਹੰਡਿਆਈ ਪਿੰਡ ਦੇ ਵਿੱਚ ਦੀ ਲੰਘਦਾ, ਰੋਡ ਦੇ ਉੱਪਰ ਹੀ ਆ ਜਾਂਦਾ ਜੀ।
ਹਾਂਜੀ।
ਆਪਣਾ ਊਂ ਰਹਿਸ ਆਪਣੀ ਕਿਲੋਮੀਟਰ ਪਿੱਛੇ।
ਮੋਬਾਈਲ ਨੰਬਰ ਕਿੰਨਾ ਜੀ?
96580 05911। ਦੂਜਾ ਨੰਬਰ ਲੈ ਲਓ ਜੀ 90302 27000 ਪੂਰਾ, 90302 27000।
ਠੀਕ ਹੈ ਜੀ। ਹਾਂਜੀ।
ਜਦੋਂ ਮਰਜ਼ੀ ਕੰਟੈਕਟ ਕਰ, ਸਵੇਰੇ 8 ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਜੀ।
ਠੀਕ ਹੈ ਜੀ।
ਇੱਕ ਵੀਰਾਂ ਨੂੰ ਬੇਨਤੀ ਇਹ ਹੈ ਵੀ ਸਾਰੀ ਵੀਡੀਓ ਦੇਖ ਲਿਆ ਕਰੋ, ਸਾਰਾ ਕੁਝ ਆਪਣਾ ਦੱਸਿਆ ਵੀ ਹੈਗਾ।
ਬਹੁਤ ਬਹੁਤ ਧੰਨਵਾਦ ਬਾਈ ਜੱਗੀ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।